ਦੇਸ਼ ਭਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਅਲੱਗ-ਅਲੱਗ ਮੰਦਿਰਾਂ ਦੇ ਵਿੱਚ ਅੱਜ ਸ਼ਰਧਾਲੂਆਂ ਵੱਲੋਂ ਪੂਜਾ ਕੀਤੀ ਜਾ ਰਹੀ ਹੈ, ਨਮਸਤਕ ਹੋਇਆ ਜਾ ਰਿਹਾ ਹੈ, ਆਪਣੀ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਕਈ ਐਦਾਂ ਦੇ ਵੱਡੇ ਇਤਿਹਾਸਕ ਮੰਦਿਰ ਨੇ ਜਿੱਥੇ ਹਜ਼ਾਰਾਂ ਦੀ ਭੀੜ ਲਗਾਤਾਰ ਜੁੜ ਰਹੀ ਹੈ। ਸਵੇਰ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਨੇ। ਅਸੀਂ ਖੜੇ ਹਾਂ ਮੋਹਾਲੀ ਜ਼ਿਲ੍ਹੇ ਦੇ ਹਲਕਾ ਖਰੜ ਦੇ ਪਿੰਡ ਤਿਊੜ ਦੇ ਵਿੱਚ, ਜੋ ਕਿ ਇਤਿਹਾਸਕ ਮੰਦਿਰ ਦੱਸਿਆ ਜਾ ਰਿਹਾ ਹੈ। 500 ਤੋਂ 700 ਸਾਲ ਪੁਰਾਣਾ ਖੇੜਾ ਮੰਦਿਰ ਤੇ ਨਾਲ ਦੀ ਨਾਲ 100 ਸਾਲ ਪੁਰਾਣਾ ਸ਼ਿਵ ਮੰਦਿਰ ਹੈ, ਜਿੱਥੇ ਕਿ ਅੱਜ ਪ੍ਰਬੰਧਕ ਕਮੇਟੀ ਸਾਡੇ ਨਾਲ ਹੈ ਤੇ ਪੰਡਿਤ ਜੀ ਸਾਡੇ ਨਾਲ ਹੈ। ਪੰਡਿਤ ਜੀ, ਤੇ ਅੱਜ ਸ਼ਿਵਰਾਤਰੀ ਦਾ ਦਿਹਾੜਾ ਹੈ, ਲਗਾਤਾਰ ਸੰਗਤਾਂ ਸਵੇਰ ਤੋਂ ਹੀ ਪਹੁੰਚ ਰਹੀਆਂ ਨੇ, ਹਜ਼ਾਰਾਂ ਦੀ ਸੰਗਤਾਂ ਦੀ ਲਾਈਨਾਂ ਲੱਗੀਆਂ ਹੋਈਆਂ ਨੇ। ਕਿੰਨੇ ਕੁ ਸਾਲ ਦੱਸਿਆ ਰਿਹਾ ਕਿ ਪੁਰਾਣਾ ਮੰਦਿਰ ਹੈ ਤੇ ਕੀ ਕੀ ਇੱਥੇ ਚਮਤਕਾਰ ਤੁਸੀਂ ਆਪਣੇ ਹੁੰਦੇ ਦੇਖੇ ਨੇ?
यहाँ देखो, हमको तो अभी लगभग लगभग 14-15 साल ही हुए यहाँ पे आए हुए हैं, लेकिन जो यहाँ रहता है वो ये सोचता है कि दीपक तले अंधेरा होता ना, कि शायद हमको नहीं, लेकिन हमने से सिद्ध स्थान का ये देखा है कि यहाँ पर जो है, जो हकीकत और सच्चाई है उससे हम मुंह नहीं मोड़ सकते। जो यहाँ सिद्ध पुरुषों का स्थान है, ये जो सिद्ध स्थान है उसमें जो है हमको जरा भी शंका नहीं, क्योंकि जहाँ जो रहता है उसको दीपक तले अंधेरा होता है, अरे क्या बात है, ऐसी बात है। लेकिन हमने यहाँ पर देखा है कि यहाँ इन देवी देवताओं में जो सत्यता है, तो हमने वाकई इनको हम नमन करते हैं। और ये बताते हैं कि यहाँ पर जो ये स्थान है लगभग 800 वर्ष, लगभग 800 वर्ष पुराना है। और यहाँ पर बताते हैं शेर बकरी ने एक साथ में पानी भी पिया है। और नगर खेड़ा मंदिर की स्थापना का तो जब स्थापना हुई है तो बहुत बहुत ही अद्भुत जो है यहाँ का रहस्य है, वो लंबा वृत्तांत हो जाएगा। पर शिव जी का मंदिर भी पहले से ही था, इसके बाद और नए मंदिरों का निर्माण हुआ है। इसका काफ़ी पुराना हो गया था शिव मंदिर, पुनर्निर्माण हुआ है शिव मंदिर का। सिद्ध संत वगैरह संतों का यहाँ पहले स्थान था। और हम तो ये मानते हैं कि इस स्थान पर अगर सच्चे दिलों कोई मांगने आए तो उसकी मुरादें पूरी होती हैं। हमारी तो हुई हैं, हम दूसरे से क्यों बोले, हमारी तो होती हैं।
ਅੱਛਾ, ਸ਼ਿਵ ਮੰਦਿਰ ਦੇ ਵਿੱਚ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਸਮੇਂ-ਸਮੇਂ ਤਿਉਹਾਰਾਂ ਦੇ ਵਿੱਚ ਲੋਕ ਨਮਸਤਕ ਤਾਂ ਹੁੰਦੇ ਨੇ, ਮੱਥੇ ਟੇਕਦੇ ਨੇ, ਪਰ ਇਹ ਨਹੀਂ ਪਤਾ ਹੁੰਦਾ ਕਿ ਤਿਉਹਾਰ ਦਾ ਮਤਲਬ ਕੀ ਹੈ, ਕਿਉਂ ਅਸੀਂ ਟੇਕ ਰਹੇ ਹਾਂ। ਤਾਂ ਅੱਜ ਕੋਈ ਸ਼ਿਵ ਭਗਵਾਨ ਦਾ ਜਨਮ ਦਿਨ ਦੱਸ ਰਿਹਾ ਹੈ, ਕੋਈ ਵਿਆਹ ਦੱਸ ਰਿਹਾ ਹੈ, ਇਹਦੇ ਬਾਰੇ ਚਾਨਣਾ ਪਾਓ ਸੰਗਤਾਂ ਨੂੰ ਕਿ ਕੀ ਹੈ।
जन्मदिन की अलग अलग शास्त्रों में अलग अलग उल्लेख है, पर जो विशेष इसके बारे में जो प्रमाणित किया गया है वो आज वैवाहिक कार्यक्रम के उसमें रखा गया है। ठीक है, एक बात। दूसरी बात कि शिव भक्ति, शिव भक्ति कोई ऐसा नहीं किसी अन्य वो आदि है, स्वयंभू। एक होते हैं शिवलिंग, एक स्वयंभू। स्वयंभू इनका ना आदि है और ना अंत है, इनका कोई, ये निराकार है। हम आजकल देखा है कि कई प्रकार की फोटो बना देते हैं जो कई सामाजिक हित में वो ठीक नहीं होती हैं, लेकिन उनको स्वयंभू का अगर जिसने जान लिया तो फिर सारा ही कुछ भूल जाते हैं वो।
क्योंकि आपने
ਠੀਕ ਹੈ, ਤੇ ਆਮ ਆਦਮੀ ਪਾਰਟੀ ਜਗਦੇਵ ਸਿੰਘ ਮਲੋਆ ਵੀ ਪਹੁੰਚੇ ਨੇ। ਮਲੋਆ ਸਾਹਿਬ, ਸ੍ਰਿਸ਼ਟੀ ਦੇ ਮਾਲਕ ਦੱਸਿਆ ਜਾਂਦਾ ਸ਼ਿਵ ਭਗਵਾਨ ਨੂੰ ਕਿ ਪੈਦਾ ਕਰਨ ਵਾਲੇ ਸ਼ਿਵ ਭਗਵਾਨ ਨੇ, ਤੇ ਅੱਜ ਜਗ੍ਹਾ ਜਗ੍ਹਾ ਮੱਥੇ ਟੇਕੇ ਜਾ ਰਹੇ ਨੇ, ਤੁਸੀਂ ਵੀ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ।
ਜੀ, ਪਹਿਲਾਂ ਤਾਂ ਮੈਂ ਸਾਰੀ ਕਮੇਟੀ ਨੂੰ ਤੇ ਪੰਡਿਤ ਜੀ ਸਾਰਿਆਂ ਨੂੰ, ਜਨਰਲ ਸੈਕਟਰੀ ਪ੍ਰਧਾਨ ਜੀ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ ਸ਼ਿਵਰਾਤਰੀ ਦੇ ਇਸ ਮਹਾਂਪੁਰਬ ਦੀਆਂ। ਬਾਕੀ ਜਿੱਥੇ ਪੰਡਿਤ ਜੀ ਨੇ ਗੱਲ ਕੀਤੀ ਹੈ ਕਿ ਆਦ ਦੀ, ਤਾਂ ਆਪਾਂ ਜਿੰਨਾ ਵੀ ਜਿੰਨਾ ਇਤਿਹਾਸ ਪੜ੍ਹਦੇ ਹਾਂ, ਈਵਨ ਕਿ ਗੁਰੂ ਗ੍ਰੰਥ ਸਾਹਿਬ 'ਚ ਵੀ ਸ਼ਿਵ ਜੀ ਮਹਾਰਾਜ ਦਾ ਜ਼ਿਕਰ ਕੀਤਾ ਹੋਇਆ ਹੈ ਤੇ ਉਹਨਾਂ ਦੀ ਡਿਊਟੀ ਕੀ ਆ, ਇਹ ਵੀ ਮਹਾਰਾਜ ਨੇ ਫਰਮਾਨ ਕੀਤਾ ਹੋਇਆ ਹੈ ਬਈ ਸ਼ਿਵ ਜੀ ਮਹਾਰਾਜ ਜਿਹੜੇ ਉਹ ਆਹ ਡਿਊਟੀਆਂ ਕਰਦੇ ਨੇ, ਜਿਹੜੇ ਕਿ ਕਹਿ ਦੋ ਬਈ ਡਾਈਡੇਟਰ ਦਾ ਕੰਮ ਕਰਦੇ, ਇੱਕ ਸੰਘਾਰ ਕਰਨ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਰਾਖਸ਼ਾਂ ਦੇ ਸੰਘਾਰ ਵੀ ਕੀਤੇ ਆ। ਸੋ ਬੜੀ ਖੁਸ਼ੀ ਹੋਈ ਇੱਥੋਂ ਦਾ ਮਾਹੌਲ ਦੇਖ ਕੇ ਤੇ ਸਾਰਿਆਂ ਨੂੰ ਫੇਰ ਇੱਕ ਵਾਰੀ ਵਧਾਈ ਦਿੰਦਾ ਹਾਂ ਇਸ ਸ਼ੋਅ ਨੂੰ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਪਹਿਲਾਂ ਪ੍ਰਬੰਧਕ ਕਮੇਟੀ ਦੀ ਪੂਰੀ ਤਸਵੀਰ ਦਿਖਾ ਦਈਏ ਕਿ ਜਿਹੜੇ ਖੜੇ ਨੇ ਤਾਂ ਪਿੰਡ ਤਿਊੜ ਦੇ ਵੀ ਨੇ, ਬਾਹਰ ਤੋਂ ਵੀ ਜਿਹੜੇ ਇਸ ਜਗ੍ਹਾ ਉੱਤੇ ਮੁੱਖ ਮਹਿਮਾਨ ਵਜੋਂ ਆਏ ਹੋਏ ਨੇ। ਤਾਂ ਪ੍ਰਧਾਨ ਜੀ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ। ਪ੍ਰਧਾਨ ਜੀ, ਜਿਸ ਤਰੀਕੇ ਨਾਲ ਪੰਡਿਤ ਜੀ ਨੇ ਕਿਹਾ ਕਿ ਦੀਵੇ ਤਲੇ ਹਨੇਰਾ ਹੁੰਦਾ, ਤਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਕਿੰਤੂ ਪਰੰਤੂ ਤਾਂ ਨਹੀਂ ਹੁੰਦਾ ਮੰਦਿਰ ਦੇ ਵਿੱਚ, ਜਾਂ ਫਿਰ ਕਿਤੇ ਬਾਹਰ ਲੋਕ ਮੱਥੇ ਟੇਕਦੇ ਨੇ ਪਰ ਆਪਣੇ ਪਿੰਡ ਦੀ ਕੋਈ ਨਹੀਂ ਸਾਰ ਲੈਂਦਾ, ਕੋਈ ਐਦਾਂ ਦੇਖਣ ਨੂੰ ਮਿਲਿਆ?
ਨਹੀਂ ਨਹੀਂ, ਸਾਡੇ ਪਿੰਡ ਦਾ ਬਹੁਤ ਏਕਾ ਜੀ, ਬਹੁਤ ਸਾਥ ਹੈ। ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਅਸੀਂ ਇੱਥੇ ਬੜਾ ਕੰਮ ਕੀਤਾ 4-5 ਸਾਲਾਂ 'ਚ, ਤੇ ਪਿੰਡ ਵੱਲੋਂ ਸਾਨੂੰ ਬਹੁਤ ਜ਼ਿਆਦਾ, ਬਾਹਰਲੀ ਸੰਗਤ ਵੱਲੋਂ ਵੀ, ਜਿੰਨੇ NRI ਵੀਰ ਸਾਰਿਆਂ ਦਾ ਬਹੁਤ ਵਧੀਆ ਸਹਿਯੋਗ ਮਿਲਦਾ ਹੈ।
ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ ਜਾਂ ਕਿੱਥੇ ਮਿਲਦੀਆਂ ਨੇ ਤੁਹਾਨੂੰ ਆਣ ਕੇ ਪਤਾ ਲੱਗਦਾ ਹੋਣਾ?
ਹਾਂਜੀ, ਸੰਗਤਾਂ ਤਕਰੀਬਨ ਤਕਰੀਬਨ ਜਿੰਨੇ ਵੀ ਸਾਡੇ ਆਲੇ ਦੁਆਲੇ ਦੇ ਪਿੰਡ ਨੇ, ਤਕਰੀਬਨ ਤਕਰੀਬਨ ਹਰ ਪਿੰਡ ਦੇ ਵਿੱਚੋਂ ਬੰਦੇ ਆ ਰਹੇ।
ਉਸਾਰੀ ਦਾ ਕੰਮ ਚੱਲ ਰਿਹਾ, ਹੋਰ ਕੋਈ ਹੋਰ ਵੀ ਕੰਮ ਰਹਿੰਦਾ ਮੰਦਿਰ ਦਾ?
ਨਹੀਂ, ਉਸਾਰੀ ਦਾ ਸਾਡਾ ਸਰੋਵਰ ਦਾ ਕੰਮ ਕੰਪਲੀਟ ਹੋ ਗਿਆ ਤੇ ਅਗਲੇ ਛੋਟੇ ਮੋਟੇ ਕੰਮ ਹਲੇ ਬਹੁਤ ਰਹਿੰਦੇ ਨੇ, ਜਿਵੇਂ ਹੁਣ ਸ਼ੈੱਡ ਦਾ ਵੀ ਕੰਪਲੀਟ ਹੋ ਗਿਆ ਹਟਿਆ, ਉਧਰ ਮਾੜੀ ਤੇ ਵੀ ਹੋਇਆ ਕੰਮ, ਅੱਗੇ ਅੱਗੇ ਦੇ ਸਾਰੇ ਚੱਲ ਰਹੇ ਨੇ।
ਸਹਿਯੋਗ ਮਿਲ ਰਿਹਾ ਸੰਗਤਾਂ ਦਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ।
ਬਿਲਕੁਲ, ਤੁਸੀਂ ਦੇਖੋ ਕਿ ਅਗਰ ਕਿਸੇ ਵੀ ਧਾਰਮਿਕ ਸਥਾਨ ਦਾ ਪ੍ਰਧਾਨ ਕਮੇਟੀ ਸਹੀ ਹੋਵੇ ਤਾਂ ਦਿਨੋਂ ਦਿਨ ਹੀ ਕਿਤੇ ਨਾ ਕਿਤੇ ਮੰਦਿਰਾਂ ਦੀਆਂ ਉਸਾਰੀਆਂ ਸਿਰੇ ਚੜ੍ਹ ਜਾਂਦੀਆਂ ਨੇ। ਤਾਂ ਪੰਚ ਸਾਹਿਬ ਸਾਡੇ ਨਾਲ ਨੇ। ਪੰਚ ਸਾਹਿਬ, ਕਿਵੇਂ ਦੇਖਦੇ ਹੋ ਕਿ ਪਿੰਡ ਤਿਊੜ ਦੇ ਵਿੱਚ ਜਿਹੜਾ ਮੰਦਿਰ ਬਣਿਆ ਹੋਇਆ ਇਤਿਹਾਸਿਕ 700 ਸਾਲ ਪੁਰਾਣਾ, 800 ਸਾਲ ਪੁਰਾਣਾ ਦੱਸਿਆ ਕਿ ਖੇੜਾ ਮੰਦਿਰ ਹੈ, ਸ਼ਿਵ ਮੰਦਿਰ ਦੀ ਤੁਸੀਂ ਉਸਾਰੀ ਕੀਤੀ ਹੈ ਦੁਬਾਰਾ ਤੋਂ, ਕਿੰਨਾ ਕੁ ਸਹਿਯੋਗ ਮਿਲ ਰਿਹਾ ਪਿੰਡ ਦਾ, ਇਲਾਕੇ ਦਾ?
ਦੇਖੋ, ਤੁਸੀਂ ਦੇਖ ਰਹੇ ਹੋ ਜਿਹੜੀ ਪ੍ਰਬੰਧਕ ਕਮੇਟੀ ਹੈ ਬਹੁਤ ਹੀ ਵਧਾਈ ਦੀ ਪਾਤਰ ਹੈ, ਕਿਉਂਕਿ ਹਰ ਇੱਕ ਵੱਡਾ ਪਿੰਡ ਹੈ, ਬਹੁਤ ਵੱਡਾ ਪਿੰਡ ਹੈ। ਇਲਾਕੇ ਦੇ 10-12 ਪਿੰਡ, 15 ਪਿੰਡ ਕਹਿ ਲਓ, ਲਗਭਗ ਸਾਰੀ ਸੰਗਤ ਇੱਥੇ ਮੱਥਾ ਟੇਕਣ, ਨਤਮਸਤਕ ਹੋਣ ਲਈ ਆਉਂਦੀ ਹੈ। ਤੁਸੀਂ ਬਾਹਰ ਦੇਖਿਆ ਵੀ ਹੋਵੇਗਾ। ਸੋ ਮੈਂ ਤਾਂ ਇਸ ਸ਼ੁਭ ਦਿਹਾੜੀ ਦੇ ਮੌਕੇ ਤੇ, ਕਹਿੰਦੇ ਹੁੰਦੇ ਸ਼ਿਵ ਜੀ ਅਤੇ ਪਾਰਵਤੀ ਦਾ ਅੱਜ ਵਿਆਹ ਸੀ, ਸੋ ਸਾਰੀ ਪ੍ਰਬੰਧਕ ਕਮੇਟੀ ਨੂੰ, ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।
ਕੁਸ਼ਤੀ ਦੰਗਲ ਵੀ ਹੁੰਦਾ ਹੈ ਹਰ ਸਾਲ?
ਅੱਜ ਆਯੋਜਨ ਕੀਤਾ ਪਹਿਲਾ ਕੁਸ਼ਤੀ ਦੰਗਲ।
ਪਹਿਲਾ।
ਪਹਿਲਾ ਕੁਸ਼ਤੀ ਦੰਗਲ ਹੈ। ਪਹਿਲਾਂ ਵਾਲੀਬਾਲ ਦੇ ਟੂਰਨਾਮੈਂਟ, ਫੁੱਟਬਾਲ ਦੇ ਟੂਰਨਾਮੈਂਟ ਕੰਟੀਨਿਊ ਚੱਲਦੇ ਸੀ। ਪਿਛਲੇ 40-45 ਸਾਲ ਤੋਂ ਇਹ ਟੂਰਨਾਮੈਂਟ ਜਾਰੀ ਹੈ। ਚਾਹੇ ਉਹ ਛਿੰਝ ਪਹਿਲੀ ਵਾਰੀ ਹੋ ਰਹੀ ਹੈ, ਉਹ ਤੋਂ ਪਹਿਲਾਂ ਫੁੱਟਬਾਲ ਅਤੇ ਵਾਲੀਬਾਲ ਦੇ ਟੂਰਨਾਮੈਂਟ ਲਗਾਤਾਰ ਜਾਰੀ ਹੈ। ਸੋ ਉਹ ਵੀ ਪ੍ਰਬੰਧਕ ਪ੍ਰਬੰਧ ਕਰ ਰਹੇ ਨੇ। ਸੋ ਨਗਰ ਨਿਵਾਸੀਆਂ ਨੂੰ ਇਸ ਸ਼ੁਭ ਮੌਕੇ ਤੇ ਲੱਖ ਲੱਖ ਵਧਾਈ ਹੋਵੇ।
ਬਿਲਕੁਲ, ਤੁਸੀਂ ਹੋਰ ਕੋਈ ਜਿਹੜਾ ਪ੍ਰਬੰਧਕ ਕਮੇਟੀ ਵਾਲਾ ਬੋਲਣ ਨੂੰ ਹੋਵੇ ਤਾਂ ਜਿਹਦੇ ਮਨ ਦੇ ਵਿੱਚ ਬੋਲਦੇ ਹੁਣ। ਮਾਸਟਰ ਜੀ, ਤੁਸੀਂ ਕਾਫੀ ਦੇਰ ਦੇਖਿਆ ਮੰਦਿਰ ਦੇ ਵਿੱਚ, ਕੋਈ ਚਮਤਕਾਰ ਇਦਾਂ ਦੇਖਿਆ ਜਿਹੜਾ ਸੰਗਤਾਂ ਨੂੰ ਹੋਰ ਭਰੋਸਾ ਹੋਵੇ ਕਿ ਇਸ ਜਗ੍ਹਾ ਉੱਤੇ ਨਮਸਤਕ ਹੋ ਕੇ ਸਾਡੀ ਸ਼ਰਧਾ ਪੂਰੀਆਂ ਹੋਣਗੀਆਂ?
ਹਾਂਜੀ, ਮੈਂ ਚਮਤਕਾਰਾਂ ਨੂੰ ਤਾਂ ਮੰਨਦਾ ਹੀ ਨਹੀਂ, ਕਿਉਂਕਿ ਭਗਵਾਨ ਸ੍ਰੀ ਕ੍ਰਿਸ਼ਨ ਗੀਤਾ 'ਚ ਕਹਿੰਦੇ, ਕਰਾਗਰੇ ਵਸਤੇ ਲਕਸ਼ਮੀ, ਕਰ ਮੱਧੇ ਸਰਸਵਤੀ, ਕਰ ਮੂਲੇ ਸਥਿਤੋ ਬ੍ਰਹਮਾ, ਪ੍ਰਭਾਤੇ ਕਰ ਦਰਸ਼ਨਮ। ਮਿਹਨਤ ਕਰ, ਫਲ ਮੈਂ ਆਪ ਦਊਂਗਾ। ਅਸੀਂ ਚਮਤਕਾਰਾਂ ਨੂੰ ਨਹੀਂ ਮੰਨਦੇ, ਅਸੀਂ ਮੰਨਦੇ ਸੇਵਾ ਨੂੰ। ਜਿਹੜਾ ਇਹ ਪਿੰਡ ਤਿਊੜ ਹੈ, 500 ਔਰ 700 ਸਾਲ ਦੇ ਵਿੱਚ ਜਿਹੜਾ ਹੈ ਇਹਦੇ ਪ੍ਰਮਾਣ ਮਿਲਦੇ ਆ, ਔਰ ਪਿੰਡ ਨੂੰ ਇਹ ਬਹੁਤ ਹੀ ਕਿਸਮ ਦੀ ਪਿੰਡ ਵਾਸਤੇ ਬੜੀ ਮਹੱਤਤਾ ਵਾਲੀ ਗੱਲ ਹੈ। ਤਿਊੜੀ ਦਾ ਨਾਂ ਤਾਂ ਪਿਆ, ਇਹ ਟੀ ਪੁਆਇੰਟ, ਇੱਥੇ ਕੋਈ ਵੀ ਚੌਂਕ ਨਹੀਂ ਹੈ।
ਅੱਛਾ।
ਔਰ ਦੂਜੀ ਗੱਲ, ਜਿੰਨੇ ਵੀ ਰਸਤੇ ਚਾਰੇ ਚਾਰਾਂ ਤੇ ਧਾਰਮਿਕ ਸਥਾਨ ਹੈ, ਹੋਰ ਕਿਸੇ ਪਿੰਡ 'ਚ ਨਹੀਂ। ਔਰ ਇੱਥੇ ਤਿੰਨ ਬਰੌਟੇ ਸਨ, ਤਿਊੜ ਦਾ ਨਾਂ ਤੀ ਵੜ ਹੈ, ਤਿੰਨ ਬਰੌਟੇ।
ਅੱਛਾ।
ਔਰ ਇਸ ਪਿੰਡ ਨੂੰ ਇੱਕ ਬੜੀ ਜਿਹੜੀ ਹੈ ਮਹੱਤਤਾ ਪ੍ਰਾਪਤ ਹੋਈ ਹੈ। ਬਾਬਾ ਗੁਲਾਬ ਦਾਸ ਜੀ ਦਾ ਇੱਕ ਡੇਰਾ ਸੀ, ਬਾਬਾ ਗੁਰਦਿੱਤ ਸਿੰਘ ਇੱਥੋਂ ਪੜ੍ਹ ਕੇ ਗਏ, ਜਿਨ੍ਹਾਂ ਦੀ ਕਿਤਾਬਾਂ ਬਹੁਤ ਹੈ। ਸਮਾਜ ਸੁਧਾਰ ਵਾਸਤੇ ਲਹਿਰ ਚਲਾਈ ਹੈ, ਅੰਗਰੇਜ਼ਾਂ ਨੇ ਜੇਲ੍ਹ ਵੀ ਕਰਿਆ, ਔਰ ਉਹ ਇੱਥੇ ਹੀ ਬਾਬਾ ਗੁਲਾਬ ਦਾਸ ਜੀ, ਉਹਨਾਂ ਦੀ ਸਮਾਧ ਹੈ ਇਸੇ ਪਿੰਡ 'ਚ ਜਿਹੜੇ ਹੋਏ ਹੈ। Free boarding, free education, free ਕੱਪੜੇ ਜਿਹੜੇ ਆ ਉਹਨਾਂ ਨੇ ਸਟੂਡੈਂਟ ਨੂੰ ਦੇ, ਗੁਰਮੁਖੀ ਸਿਖਾਈ ਹੈ ਉਹਨਾਂ ਨੇ। ਇੱਕ ਪਿੰਡ ਨੂੰ ਹੋਰ ਜਿਹੜੀ ਹੈ ਮਹੱਤਤਾ, ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਨੂੰ ਜਾਂਦੇ ਹੋਏ, ਭੰਗਾਣੀ ਦੇ ਯੁੱਧ ਨੂੰ ਜਾਂਦੇ ਹੋਏ ਤਿਊੜ 'ਚ ਅਟਕੇ ਸਨ। ਗੰਗਾ ਰਾਮ ਹਕੀਮ ਦਾ ਪਰਿਵਾਰ ਸੀ, ਉਹਨਾਂ ਨੇ ਉਹ ਗੁਰਦੁਆਰੇ ਨੂੰ ਜਗ੍ਹਾ ਦਈ। ਉੱਥੇ ਜਿਹੜੇ ਉਹਨਾਂ ਨੇ ਕੀਲੇ ਗੱਡੇ ਸਨ ਘੋੜਿਆਂ ਦੇ ਲਈ, ਹੁਣ ਬਰੌਟੇ ਹੈ। ਇਹ ਵੀ ਪਿੰਡ ਦੀ ਮਹੱਤਤਾ। ਫਿਰ ਉਹ ਜਾਂਦੇ ਵੇ ਵੀ ਭਾਈ ਇਹਨਾਂ ਨੇ ਸਾਨੂੰ ਜਗ੍ਹਾ ਦੀ, ਇੱਕ ਸ੍ਰੀ ਸਾਹਿਬ, ਕਿਰਪਾਨ ਨੂੰ ਇਹ ਕਹਿੰਦੇ ਆ ਨਾ, ਇਹ ਕਿਰਪਾਨ, ਇਹ ਗੁਟਕਾ ਸਾਹਿਬ ਦੇ ਕੇ ਗਏ। ਉਹ ਪਰਿਵਾਰ ਇੱਥੋਂ ਧਨੌਰੀ ਚਲੇ ਗਿਆ, ਰਾਜਪੂਤਾਂ ਦਾ ਪਰਿਵਾਰ ਸੀ। ਫਿਰ ਉਹਨਾਂ ਨੂੰ ਕਿਸੇ ਨੇ ਕਿਹਾ ਵੀ ਤੁਸੀਂ ਤਾਂ ਤਮਾਕੂ ਵੀ ਪੀਂਦੇ ਔਰ ਮਰਿਆਦਾ ਰੱਖ ਨਹੀਂ ਸਕਦੇ। ਉਹ ਪਾਉਂਟਾ ਸਾਹਿਬ, ਕਪਾਲ ਮੋਚਨ ਗੁਰਦੁਆਰਾ ਸਾਹਿਬ 'ਚ ਉਹ ਸ੍ਰੀ ਸਾਹਿਬ ਵੀ ਔਰ ਗੁਟਕਾ ਸਾਹਿਬ ਵੀ ਉੱਥੇ ਦੇ ਕੇ ਗਏ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਔਰ ਜਿਹੜਾ ਖੇੜਾ, ਇਹ ਵੀ ਬੜਾ ਪੁਰਾਣਾ ਹੈ, 500-700 ਸਾਲ ਦੇ ਲਗਭਗ ਖੇੜਾ।
ਜਿਹੜਾ ਗੁਰਦੁਆਰੇ ਦੀ ਗੱਲ ਕੀਤੀ ਹੈ, ਹੈ ਤੁਹਾਡੇ ਪਿੰਡ 'ਚ ਉਹ?
ਬਿਲਕੁਲ, ਗੁਰਦੁਆਰਾ ਭੰਡਾਰੀ ਸਾਹਿਬ ਉਸੀ ਨੂੰ ਕਹਿੰਦੇ ਹੈ। ਕੋਈ ਭੰਗਾਣੀ ਦਾਸ ਕਹਿੰਦਾ, ਕੋਈ ਕੁਝ, ਭੰਡਾਰੀ ਸਾਹਿਬ ਹੈ ਉਹ, ਕਿਉਂਕਿ ਇੱਥੇ ਭੰਡਾਰੇ ਲੱਗੇ ਸਨ। ਪਿੰਡ ਵਾਲਿਆਂ ਨੇ ਉਹਨੂੰ, ਜਦੋਂ ਕੋਈ ਮਹਾਤਮਾ ਆਂਦਾ ਸੀ, ਉਹ ਵੀ ਮਹਾਤਮਾ ਤੇ ਚਲੋ ਉਹਨਾਂ ਨੇ ਕਿਰਪਾਨ ਸ਼ਸਤਰ ਵੀ ਧਾਰਨ ਕਰੇ ਹੋਏ ਤੇ, ਤਾਂ ਉਹਨਾਂ ਨੂੰ ਰਾਸ਼ਨ ਜਿਹੜਾ ਹੈ ਪਿੰਡ ਵਾਲਿਆਂ ਨੇ, ਖਾਸ ਕਰ ਗੰਗਾ ਰਾਮ ਹਕੀਮ ਨੇ ਰਾਸ਼ਨ ਵੀ ਦਿੱਤਾ ਔਰ ਨਾਲ ਦੀ ਨਾਲ ਉਹ ਜਗ੍ਹਾ ਵੀ ਦਈ, ਨਹੀਂ ਤਾਂ ਡਰਦੇ ਕੋਈ ਜਗ੍ਹਾ ਨਹੀਂ ਤੇ ਦਿੰਦੇ। ਇਸ ਕਰਕੇ ਪਿੰਡ ਦੀ ਜਿਹੜੀ ਮਹੱਤਤਾ, ਮੈਂ ਇੱਕ ਕਿਤਾਬ ਛਾਪੀ ਹੈ, ਦਈ ਹੈ ਮੈਂ ਆਪਣਾ ਲੇਖ, ਇਹ ਮਨਮੋਹਨ ਸਿੰਘ ਦਾਊ ਨੇ ਜਿਹੜੇ ਪਿੰਡਾਂ ਦਾ ਲਿਖਦੇ, ਉਹਦੇ ਵਿੱਚ ਤਿਊੜ ਦਾ ਜਿਹੜਾ ਵਰਣਨ ਹੈ, ਔਰ ਦਾਊ ਸਾਹਿਬ ਮੇਰੇ ਟੀਚਰ ਵੀ ਰਹੇ ਹੈ। ਇਸ ਕਰਕੇ ਇਹ ਪਿੰਡ ਦੀ ਮਹੱਤਤਾ।
ਠੀਕ ਹੈ, ਬਹੁਤ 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 ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਪਿੰਡ ਦੀਆਂ ਮਹੱਤਤਾ ਇਹਨਾਂ ਨੇ ਦੱਸੀਆਂ ਗਈਆਂ ਨੇ, ਤਾਂ ਅੱਜ ਸ਼ਿਵਰਾਤਰੀ ਦੇ ਮੌਕੇ ਜਿਹੜੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਆਪਣੀ ਆਪਣੀ ਸ਼ਰਧਾ ਲੈ ਕੇ ਆਈਆਂ ਨੇ। ਉਮੀਦ ਕਰਦੇ ਹਾਂ ਤੁਹਾਨੂੰ ਵੀ ਸਟੋਰੀ ਵਧੀਆ ਲੱਗੀ ਹੋਵੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਵੀ ਸ਼ਿਵ ਭਗਵਾਨ ਨੂੰ ਮੰਨਦੇ ਨੇ, ਆਪਣੀ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ।